ਭਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਭ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ ਵਧੀਆ ਵਧੀਆ ਜੀ।
ਲਵ ਠੀਕ ਠਾਕ?
ਬਹੁਤ ਵਧੀਆ ਵਧੀਆ ਜੀ।
ਵਾਲ ਵੂਲ ਕਟਾ ਦੇ ਮੇਰਾ ਨਾ।
ਹਾਂ ਗਰਮੀ ਆ ਮੈਂ ਚੱਲ ਕਟਾ ਹੀ ਦਈਏ।
ਨਾ ਨਾ ਚਲੋ ਵਧੀਆ ਵਧੀਆ।
ਹਾਂ।
ਹੋਰ ਬਾਈ ਜੀ ਵਧੀਆ ਚੱਲ ਰਿਹਾ ਕੰਮ?
ਵਧੀਆ ਵਧੀਆ।
ਵੇਖਿਆ ਮਾਲ ਫਿਰ?
ਉਹ ਸਾਰਾ ਵੇਖਿਆ।
ਹਾਂਜੀ
ਹੁਣ ਵਪਾਰ ਹੀ ਕਰਦਾ ਇਕੱਲਾ ਫਿਰ?
ਬਾਬਾ ਨਹੀਂ ਨਹੀਂ ਦੁੱਧ ਉਧਰ ਆ ਡੰਗਰ ਦੂਜੇ ਬੰਨੇ ਹੈਗਾ।
ਦੁੱਧ ਦਾ ਕੰਮ ਬੰਦ ਕਰਦਾ? ਅੱਛਾ ਉਧਰ ਹੈਗੇ ਠੀਕ ਹੈ ਠੀਕ ਹੈ। ਤੇ ਕਿੰਨੇ ਵਜੇ ਸੇਲ ਅੱਜ ਆਪਣੇ ਕੋਲ?
ਹੁਣੇ ਅੱਜ ਮੇਰੇ ਹਿਸਾਬ ਨਾਲ 6 ਚਾਰ ਗਾਵਾਂ ਪਾਵਾਂਗੇ ਦੋ ਮਹੀਆਂ ਪਾਵਾਂਗੇ ਚੰਗੀਆਂ।
ਕਰੀ ਸ਼ੁਰੂ ਫਿਰ?
ਹਾਂਜੀ।
ਹਾਂਜੀ ਹਾਂਜੀ।
ਆ ਜਾਓ ਫਿਰ ਲਿਆਓ। ਖੋਲ ਲਿਓ ਗਾਂ ਪਹਿਲੇ ਇੱਕ ਨੰਬਰ ਵਾਲੇ। ਸਾਰੇ ਸੂਈਆਂ ਸੂਈਆਂ ਜੀ?
ਸਾਰੀਆਂ
ਸਾਰੀਆਂ ਸੂਈਆਂ ਸਵਾਈਆਂ ਨੇ ਦੋਵਾਂ ਦੇ ਜਵਾਕ ਮਤਲਬ ਚਿੱਚੜਾਂ ਨਾਲ ਦਵਾਈ ਮਲੀ ਤੇ ਉਹ ਮਰ ਗਏ ਆ ਤੇ ਦੋਵਾਂ ਦੀਆਂ ਵੱਛੀਆਂ ਜੇ ਆ ਨਾੜੂ ਤੇ ਹੀ।
ਮਰ ਗਏ ਆ। ਚਲੋ ਲਓ ਜੀ ਆ ਚੈੱਕ ਕਰੋ।
ਆਹ ਤਾਜੀ ਗਾਈ ਸੂਈ ਜੇ।
ਬਿਲਕੁਲ।
ਬੋਲੇ ਦੇ ਜੇ 17 18 ਕਿਲੋ ਬੋਲਾ ਤਿਆਰ ਜੇ।
ਬਿਲਕੁਲ ਸਾਰੀ।
17 18 ਕਿਲੋ ਇਸ ਟਾਈਮ ਬੋਲਾ ਹੀ ਹੈ ਨਾ ਜੀ।
ਹਾਂਜੀ ਹਾਂਜੀ। ਵੇਖੋ ਗਾਈ ਵੀ ਨਹੀਂ ਇਹਦੀ ਵੱਛੀ ਜੇ।
ਤੇ ਬੱਚਾ ਮਰ ਗਿਆ ਇਹਦਾ? ਅੱਛਾ ਇਹਦੀ ਹੈਗੀ ਬੱਚੀ।
ਹਾਂ ਉਹ ਵੇਖੋ ਨਾੜੂ ਤੇ ਵੱਛੀ ਫਿਰ ਬਾਅਦ ਚ ਵਿਖਾ ਦਿੰਨੇ ਆ।
ਠੀਕ ਆ। ਲਵ ਕਿੰਨਾ ਕਰ ਜੂ ਬਾਈ ਜੀ ਫਿਰ ਦੁੱਧ ਇਹ?
ਵੀਰ ਜੀ ਜਿੱਡਾ ਤੇ ਭਾਂਡਾ ਆ ਇਹ ਹਿਸਾਬ ਨਾਲ 20 22 ਲੀਟਰ ਤੇ ਹੈ ਹੀ ਆ।
ਹਾਂ। 20 22 ਕਿਲੋ ਹਨਾ?
ਹਾਂਜੀ 20 ਕਿਲੋ ਤੇ ਦਈ ਜਾਵੇ ਬੜੇ ਰਮਾਨ ਨਾਲ।
ਬਹੁਤ ਬਹੁਤ ਸਹੀ ਸਹੀ ਗੱਲ ਤੁਹਾਡੀ।
ਹਾਂਜੀ ਹਾਂਜੀ। ਹੈ ਠੰਡੀ ਧੀਰੀ ਕੋਈ ਰੱਸੀ ਦੀ ਲੋੜ ਨਹੀਂ ਏ।
ਨਹੀਂ ਠੀਕ ਆ।
ਬਾ ਇਦਾਂ ਹੀ।
ਆ ਜੇ
ਆਹ ਬੱਚਾ ਜੇ ਵੱਛੀ ਜੇ ਨਾੜੂ ਤੇ।
ਬਿਲਕੁਲ। ਬੱਚੀ ਆ। ਚਲੋ। ਬੋਲੋ ਫਿਰ ਜੀ ਇਹਦੀ ਕੀਮਤ।
ਮੁੱਲ ਕਰਾਉਣ ਨੂੰ ਵੀਰ ਜੀ ਮੁੱਲ ਦਾ ਬਲਾ ਆਪਾਂ ਕਰਨੇ ਨਹੀਂ ਅੱਜ ਚੋਂ 500 ਰੁਪਇਆ ਛੋੜ ਹੀ ਕਰਨੀ ਹੈ।
ਠੀਕ ਆ।
60000 ਦੀ ਦੇ ਦਈਏ।
ਕਰ ਦੋਗੇ ਜਾਇਜ਼?
ਕਰ ਦੋ ਜੋ ਕਰਨਾ ਤੁਸੀਂ ਕਰ ਦੋ।
ਕਰ ਆਪੇ ਆਪੇ ਦੱਸ ਦਿਓ।
ਤੁਸੀਂ ਕਰ ਦੋ।
ਦੱਸ ਦੋ ਤੁਸੀਂ ਦੱਸ ਦੋ ਅੱਜ ਬੜੇ
ਨਹੀਂ ਨਹੀਂ, ਆਪੇ ਹੀ ਦੱਸ ਦਿਓ।
ਤੁਸੀਂ ਕਰ ਦੋ ਇੰਨੇ ਟਾਈਮ ਬਾਅਦ ਆਏ ਤੁਸੀਂ ਕਰ ਦੋ ਇੱਧਰ ਵੇਖੋ ਗਾਂ ਵੇਖੋ ਇੱਕ।
ਚਲੋ ਜਾਣ ਦਿਓ ਫਿਰ ਪੰਜ ਹੀ।
ਜੇ ਧੱਕਾ ਹੈ ਨਾ ਜੀ।
ਆਈ ਨਾ ਚੱਕਰ ਫਿਰ ਤੁਸੀਂ ਦੱਸ ਦੇ ਫਿਰ ਤੁਸੀਂ ਬੋਲਦੇ ਨਹੀਂ।
ਜਾਣ ਦੋ ਵਿੱਚੋਂ 500 ਰੁਪਇਆ ਛੋੜ ਹੀ ਹੋਣੀ ਜੀ ਉਹਨਾਂ ਠੀਕ ਹੈ ਵੀਰ ਭਰਾ ਕੋਈ ਜ਼ਿਆਦਾ ਤੰਗ ਨਾ ਕਰੇ ਬਾਕੀ ਕੋਈ ਨਹੀਂ ਛੋੜ ਚੱਪਾ ਕਰਾਂਗੇ।
ਚਲੋ ਬਸ ਠੀਕ ਆ। ਆ ਜਾਓ ਜੀ ਆ ਜਾਓ। ਮਾੜਾ ਨਹੀਂ ਧੱਕਾ ਹੋ ਗਿਆ ਲਵ।
ਨਹੀਂ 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 ਕੋਈ ਗੱਲ
ਹੈ ਬਾਈ ਜੀ ਚਲੋ ਕੋਈ ਗੱਲ ਨਹੀਂ। ਚੱਲਣ ਦੋ ਫਿਰ ਕਹਿੰਦੇ ਨੇ।
ਚੱਲਣ ਦਾ ਬਸ ਕਿਉਂ ਵੀ ਛੋੜ ਇਹੋ ਇੰਨੀ ਕੀ ਕਰਾਂਗੇ।
ਹਾਂ। ਬਸ ਲੋ ਜੀ ਹੁਣ ਕਿੰਨੇ ਕਿਹਾ ਜੀ?
ਇਹਦੇ ਥੱਲੇ ਦੁੱਧ ਹੋਊਗਾ 20 ਕਿਲੋ ਤਿਆਰ ਹੋ
500 ਰੁਪਇਆ ਬਸ।
ਕਿੰਨੇ ਤੋਂ?
55 ਦੀ।
ਚਲੋ ਆ ਜਾਓ ਬਸ
55
ਠੀਕ ਹੈ ਇਹ ਕੋਈ ਵੀਰ
ਠੀਕ।
ਇਹਦੇ ਥੱਲੇ ਦੋ
ਇਹ ਨਾ ਕੋਈ ਕਵੇ 52 ਲੱਲਾ
ਨਹੀਂ।
ਇਹਦੇ ਕੋਲ ਦੁੱਧ ਹੋਣਾ 20 ਕਿਲੋ।
50 ਲੱਲਾ।
ਅੱਛਾ ਹੁਣ ਇਸ ਟਾਈਮ ਲਓ ਜੀ 20 ਕਿਲੋ ਹੋਣਾ ਜੀ ਇਸ ਟਾਈਮ ਤੇ ਆ ਚੈੱਕ ਕਰੋ ਕਰਾਂ ਦੀ।
ਹੈ ਪੱਕਾ। ਦੋ ਟਾਈਮ ਚੋ ਕੇ ਤਸੱਲੀ ਕਰਕੇ ਹੂੰ।
ਵੇਖੋ ਚੱਡਾ ਵੇਖੋ ਫਾੜੀ ਵਾਲਾ।
ਪਹਿਲਾ ਸੂਆ ਹੀ ਆ।
ਪਹਿਲਾ ਪਹਿਲਾ।
ਪਹਿਲਾ ਹੀ।
ਲਓ ਜੀ ਪਹਿਲਾ ਸੂਆ ਫਾੜਿਆ ਜੱਡਾ ਤੇ ਬਹੁਤ ਸੋਹਣੀ ਵੈੜ ਆ। ਆ ਚੈੱਕ ਕਰੋ ਹੁਣ ਜਰਸੀ ਲਾ ਲਓ ਜਿਹੜੀ ਮਰਜ਼ੀ ਲਾ ਲਓ ਚੰਗੇ ਕੱਦ ਕਾਠ ਵਾਲੀ ਆ।
ਉਹ ਆਪਣੀ ਸਮਝ ਨਾਲ ਕੋਈ ਕਰ ਲੇ ਜਿਵੇਂ।
ਆ ਜਾ ਆ ਜਾ ਬਾਈ ਜੀ ਆ ਜਾਓ।
ਵੈੜ ਕਾਦੀ ਘੋੜੀ
ਹਾਂਜੀ?
ਘੋੜੀ ਆ ਵੈੜ ਕਾਦੀ ਆ।
ਹਾਂ।
ਥਾਨ ਥੂਣ ਵੀ ਚੰਗਾ ਸਪੈਸ਼ਲ ਲੱਗਾ। ਨਹੀਂ ਪਹਿਲਾਂ ਨੂੰ ਥਾਣ ਇਹੋ ਜਿਹਾ ਨਹੀਂ ਹੁੰਦਾ।
ਬਸ ਠੀਕ। ਹਾਂਜੀ। ਹਾਂ ਲਵ ਫਿਰ ਬੋਲੋ। ਬਾਈ ਜੀ ਬੋਲੋ।
65000 ਦੀ ਦੇ ਦਈਏ।
ਕਿੰਨਾ ਮਾਨਤਾਨ
ਜੋ ਮਰਜ਼ੀ ਕਰ ਦੋ ਤੁਸੀਂ।
ਲਾ ਦੇ ਲਾ ਆਪੀ ਆਪੀ ਲਾ ਦੇ ਤੈਨੂੰ।
ਦੱਸ ਦੋ ਜੋ।
ਜਾਣ ਦੋ 2000 ਹੀ।
ਚਲੋ।
ਪੰਜ ਹੀ ਕਰ ਦੋ ਕੋਈ।
ਚਲੋ 60000 ਚਲੋ 60000 ਦੀ ਹਾਂ ਠੀਕ ਆ।
ਸੱਠ ਦੀ ਹਾਂ ਨਾ ਕਰ ਦਾਂਗੇ।
60000 ਦੀ ਹਾਂ ਨਾ।
ਚੱਲਣ
ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ 20 ਕਿਲੋ ਦੁੱਧ ਪੱਕਾ ਹੋਏ।
ਚਲੋ ਤੇ ਆਹ ਲਾਵਾ।
ਬਾਕੀ ਵੀਰ ਦੋ ਟਾਈਮ ਚਾਰ ਟਾਈਮ ਆ ਕੇ ਤਸੱਲੀ ਕਰੇ ਦੁੱਧ ਦੀ।
ਚਲੋ ਠੀਕ ਆ।
ਹਾਂਜੀ।
ਆ ਜਾਓ। ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹ ਵੀ ਬਸ ਦੋ ਤਿੰਨ ਦਿਨ ਹੀ ਹੋਏ ਜੇ ਬੋਲੇ ਜੇ ਇਹਨਾਂ
ਆਏ ਆ ਨਾੜੂ ਤੇ ਜੇ।
ਆ ਬੋਲੇ ਬੋਲੇ ਹੀ ਹੈ ਜੀ, ਬੋਲੇ ਹੀ ਆ।
ਥੱਲੇ ਉਹ ਦੁੱਧ ਤੇ ਜੇ ਇਹ
ਆ
ਇਹ ਵੀ
ਬੋਲਿਆਂ ਤੇ ਜੇ।
ਜੇ ਨਾੜੂ ਦੇ।
ਜਰਸੀ ਵੇੜ।
ਹਾਂਜੀ।
ਨਾੜ ਨਾੜੂ ਇਹਦੇ ਨਾਲ ਹੀ
ਨਾੜੂ ਨਾਲ ਹੀ ਵੱਛੀ ਜੇ ਮਗਰ।
ਲੈ ਦਿਖਾ ਦੇ ਜੰਬੋ।
ਬੱਚੀ ਥਾਣ ਵੇਖੋ ਇਹਦਾ ਕਿੱਡਾ
ਥਾਂ ਥੂੰ ਦਿਖਾ ਕਰੇ।
ਥਾਣ ਵੇਖੋ
ਲੱਗਾ।
ਹਾਂ ਚਲੋ।
ਮੂੰਹੋਂ ਵੀ ਛਿੱਗੀ ਜੇ। ਇਹਦੇ ਕੋਲ ਹੈਗਾ ਜੇ 15 ਕਿਲੋ ਬੋਲਾ।
ਠੀਕ ਆ।
ਹਾਂਜੀ। ਸਟਾਰਟਿੰਗ ਹੀ 15 ਕਿਲੋ ਜੇ। ਬਾਕੀ ਦੁੱਧ ਕਰਦੇ 18 19 20 ਉਹ ਬਾਕੀ ਉਹ ਸੇਵਾ ਦਾ।
ਆ ਆ ਸੇਵਾ ਆ ਜਾਓ ਜੀ ਆ ਜਾਓ।
ਹਾਂਜੀ।
ਇਹ ਗੱਲ ਠੰਡੀ ਦੀ ਇਹ ਨਹੀਂ ਲੱਗਾ।
ਹਾਂ। ਲਾਓ ਇਹਦੀ ਕੀਮਤ ਬਾਈ ਫਿਰ।
ਇਹਦਾ ਵੀ ਮੁੱਲ ਛੋਟਾ ਜਿਹਾ 57000
ਹਾਂ।
1000 ਰੁਪਿਆ ਛੋਟ।
ਚਲੋ 56 ਦੀ।
56 ਦੀ।
ਚਲੋ।
ਕਰਨਾ ਹੁਣ ਮਾਨ ਤਾਂ ਕਰਾ ਲਈਏ ਕੋ ਵੀਰ ਕੋਈ।
ਦੱਸ ਦੇ।
ਦੋ ਹੀ ਛੱਡ ਦਾਂਗੇ।
ਜਾਣ ਦੇ।
ਆ
54 ਦੀ।
53 ਦੀ।
ਚਲੋ 53 ਜਾਣ ਦੋ
53 ਦੀ ਦੇ ਦਾਂਗੇ।
ਹਾਂ।
ਕੋਈ ਨਹੀਂ। ਲਓ ਜੀ।
ਮੁੱਲ ਵੇਖ ਲਓ ਜਾਇਜ਼ ਜੇ।
ਮੁੱਲ ਨਹੀਂ ਨਹੀਂ ਮੁ- ਮੁੱਲ ਜਾਇਜ਼ ਜੀ ਆ।
ਹਾਂ।
ਜਿਹੜੀ ਗੱਲ ਕਹਿ ਨਾਲੇ ਕਿ ਨਹੀਂ।
ਇਹਦੇ ਕੋਲ ਹੋਊਗਾ ਦੁੱਧ ਹੋਣਾ 18 ਕੁ ਕਿਲੋ ਹੋਊਗਾ ਖੁੱਲਾ ਉਹ ਪੱਕਾ।
ਹਾਂ। ਅਜੇ 18 ਕਿਲੋ। ਬੱਚ- ਬੱਚਾ ਹੈ ਨਹੀਂ ਹੁੰਦਾ?
ਇਹਦਾ ਬੱਚਾ ਹੈ ਨਹੀਂ ਆ।
ਬੱਚਾ ਇਹਦਾ ਮਰ ਗਿਆ ਜੀ।
ਬੱਚਾ ਮਰ
ਅੱਛਾ, ਬੱਚਾ ਮਰ ਗਿਆ।
ਹਾਂ।
ਗਿਆ, ਆਪਾਂ ਤੁਹਾਨੂੰ ਪਤਾ ਦੂਜਾ ਗਲਤ ਕੰਮ ਕਰਦੇ ਨਹੀਂ।
ਬੱਚੇ ਹੋਰ ਕਿਤੇ ਥਾਂ ਹੁੰਦੀਆਂ ਨੇ, ਇਹੋ ਜਿਹੇ ਨੂੰ ਬੱਚੇ ਲੱਗ ਜਾਣੇ ਸੀ।
ਆ ਲੈ
ਲੱਗ ਜਾਣੇ।
ਆਪਾਂ ਉਹਦੇ ਕੰਮ ਨਹੀਂ ਕਰਦੇ।
ਸਿੱਧੀ ਗੱਲ ਆਪਾਂ ਮੂੰਹ ਤੇ ਕਹਿੰਦੇ, ਕਿਉਂ ਆਪਾਂ ਉਹ ਕੰਮ ਕਰਨਾ ਨਹੀਂ ਆ।
ਲੈ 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 ਲੱਗ ਜਾਣਾ ਸਹੀ ਗੱਲ ਆ। ਹਾਂ।
ਜਿਹਦਾ ਹੈ ਨਹੀਂ ਹੈ ਨਹੀਂ, ਬਸ ਇਦਾਂ ਹੀ।
ਆਪਾਂ ਉਹਦੇ ਕੰਮ ਕਰ ਐਵੇਂ ਕਾਹਨੂੰ ਮਗਰ
ਬਿਲਕੁਲ ਬਿਲਕੁਲ ਬਿਲਕੁਲ। ਕਿੰਨੇ ਟਾਈਮ ਹੋ ਗਿਆ ਸੂਈ ਨੂੰ ਜੀ ਨੂੰ?
ਇਹਨੂੰ ਮਹੀਨਾ ਹੀ ਹੋਇਆ ਜੇ ਜੇ ਮਹੀਨਾ, ਮਹੀਨੇ ਉਹ ਅੰਦਰ ਹੀ ਆ, ਤੁਸੀਂ ਮਹੀਨਾ ਲਾ ਕੇ ਚੱਲੋ।
ਅੱਛਾ। ਠੀਕ ਆ।
ਵੈੜ ਤੇ ਨਸਲ ਵੇਖ ਲਓ ਕਿੱਡੀ।
ਜਾਤ ਬਰੀਡ ਬਹੁਤ ਆ।
ਆ ਜਾਓ। ਦੁੱਧ ਹੁਣ ਕਿੰਨਾ ਬਾਈ ਜੀ ਸਹੀ?
18 ਕਿਲੋ ਪੱਕਾ।
18 ਕਿਲੋ ਹੈਗਾ।
ਚੋ ਕੇ ਦੋ ਟਾਈਮ ਤਸੱਲੀ ਕਰਕੇ ਮੇਰਾ ਠੰਡੀ ਧੀ ਵੇ।
ਬਸ ਠੀਕ ਆ। ਹਾਂ। ਨਹੀਂ ਠੀਕ ਆ। ਆ ਜਾਓ ਆ ਜਾਓ। ਨਸਲਾ ਬੈਠ ਤੇ ਪੂਰੀ।
ਬੜੀ।
ਇਹਦੀ ਫਿਰ ਕੀਮਤ ਆ?
ਇਹ ਵੀ ਛੋਟਾ ਹੀ ਮੁੱਲ ਕਰ ਦੇਣਾ ਬਸ।
ਕਰਦੇ
ਜਾਣ ਦੀ 63000 ਦੀ।
ਕਰ ਦੋ ਮਾਨਤਨ ਹੁਣ ਹੁੰਦਾ।
ਕਰਾ ਲਓ ਜਿੰਨਾ ਕਰਾਉਣਾ ਜੀ।
ਦੱਸ ਦੋ ਜਿੰਨਾ ਤੁਸੀਂ ਕਹੋਗੇ ਕਰ ਦਾਂਗੇ ਮਾਨਤਾਨ ਦੀ ਕਿਹੜੀ ਗੱਲ ਹੈ।
ਜਾਣ ਦੋ ਜੀ।
ਹੁਣ ਤੁਸੀਂ ਆਪੇ ਹੀ ਦੱਸ ਦਿਓ।
ਪੂਰੇ 60 ਦੀ ਜਾਣਾ।
ਚਲੋ। ਜਾਨ ਠੀਕ।
ਬਾਕੀ ਉਹ ਚੋਂ ਵੀ ਮਾਨ ਤਾਨ ਕਰਦਾ ਜੇ ਕੋਈ ਵੀਰ ਆ।
ਮਾਨਤਾਨ ਕਰ ਦਾਂਗੇ, ਕੋਈ ਭੈਣ ਭਰਾ ਆਊਗਾ
ਕਰ ਕਰ ਦੇ
ਹਾਂ,
ਤੇ
ਕਰ
ਖੁੱਲਾ ਮਾਨ ਤਾਨ, ਕੋਈ ਵੀਰ ਫੋਨ ਲਾਵੇ ਬਸ।
ਆ ਬਾਬਾ ਠੀਕ ਆ। ਆ ਜਾਓ ਜੀ। ਇਹਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹਨੂੰ ਮਹੀਨਾ ਹੋ ਗਿਆ ਝੋਟੀ ਦਾ ਨਾ ਬੱਚਾ ਗਿਆ, ਮਰ ਗਿਆ, ਤਿੰਨਾਂ ਦੇ ਇਕੱਠੇ ਹੀ ਹੋਏ ਆ। ਉਹ ਨਾ ਸੇਂਗ ਵਾਲੀ ਦਵਾਈ ਲਾਤੀ ਮੈਂ।
ਅੱਛਾ। ਹਾਂ।
ਉਹ ਬੰਦੇ ਨੇ ਲਾ ਜਿਆਦੀ ਦਿੱਤੀ।
ਹਾਂ ਹਾਂ।
ਤੇ ਉਹਦੇ ਕਰਕੇ ਉਹ ਫਿਰ ਉਹਨਾਂ ਤਿੰਨੇ ਇਕੱਠੇ ਇੱਕੋ ਦਿਨ ਹੀ ਡੈੱਡ ਹੋਏ ਪਿੱਛੇ ਉਹ। ਇਕੱਠੇ ਡੈੱਡ ਹੋ ਗਏ ਫਿਰ।
ਠੀਕ ਆ।
ਬਾਕੀ ਝੋਟੀ ਵੇਖੋ, ਝੋਟੀ ਉਧਰ ਦੀ ਜੇ।
ਝੋਟੀ ਪਹਿਲਾਂ ਨੂੰ ਝੋਟੀ ਜੇ। ਪਹਿਲਾਂ।
ਨਹੀਂ ਠੀਕ ਆ ਫਿਰ।
ਝੋਟੀ ਥੱਲੇ ਦੁੱਧ ਹੋਊਗਾ ਵਾਲੇ 11 12 ਕਿਲੋ ਖੁੱਲਾ ਦੁੱਧ ਹੋਊ।
ਹੁਣ ਐਸ 11 12 ਕਿਲੋ ਹੈਂ। ਆ ਜਾਓ।
ਝੋਟੀ ਕੋ 11 12 ਕਿਲੋ ਦੁੱਧ ਐ ਖੁੱਲਾ
ਸਿੰਘ ਦੀ ਕੁਆਲਿਟੀ ਵੇਖੋ।
ਇੱਥੇ ਲਿਆਓ ਮਣਾ ਇੱਥੇ ਇੱਥੇ ਲਿਆਓ।
ਐ ਠੰਡੀ
ਇੱਥੇ ਲਿਆ।
ਮਣਾ ਇੱਥੇ ਖੜੋ।
ਕੋਈ ਇਹੋ ਜਿਹੀ ਗੱਲ ਨਹੀਂ
ਹੁਣ ਦਿਖਾ ਜਾ ਮੈਨੂੰ ਨੇੜੇ ਥਾਣੇ। ਹੁਣ ਜੈਡ ਬਲੈਕ ਹੈ ਬਿਲਕੁਲ।
ਹਾਂ ਜੈਡ ਬਲੈਕ ਇੱਕ ਵਾਲ ਨਹੀਂ ਪੂਛ ਤੇ ਵੀ ਨਹੀਂ ਚਿੱਟਾ ਹੈਗਾ ਜੀ।
ਤੇ ਲਵ ਫਿਰ। ਚੁਆਈ ਜੋ ਵਧੀਆ ਬਾਈ ਜੀ ਬਿਲਕੁਲ।
ਚਵਾਈ ਇੱਕ ਨੰਬਰ ਦੀ ਹੋਊਗੀ।
ਫੁੱਲ ਹੀ ਰੂਮ ਵਰਗੀ।
ਠੀਕ ਆ।
ਫਿਰ ਇਹ ਵੀ ਗੱਲ ਹੋਊਗੀ ਕਿਸੇ ਦੇ ਘਰ ਜਾ ਕੇ ਲੱਤ ਵੀ ਨਹੀਂ ਮਾਰੂਗੀ।
ਚਲੋ।
ਐਡੀ ਠੰਡੀ ਆ ਭਾਵੇਂ ਏਦਾਂ ਨਿਆਣਾ ਪੈ ਜੇ ਸਿਆਣਾ ਪੈ ਜੇ ਕੋਈ ਗੱਲ ਨਹੀਂ ਆ।
ਇਹਦੀ ਫਿਰ ਇੱਥੇ ਬੰਦ ਬਣਾ ਮੈਨੂੰ ਪਰ ਇਹਦੀ ਫਿਰ ਕੀਮਤ ਆ?
ਇੱਥੇ ਬੰਨ ਲਾ।
ਇਹਦੀ ਕੀਮਤ ਆ?
ਇਹ ਵੀ ਜਾਇਜ਼ ਹੀ ਆ।
ਬੋਲੋ।
ਮੁੱਲ ਤੇ ਇੱਕ ਪੰਜ ਕਰਦੇ ਜੇ ਜਿੰਨੇ ਦੀ ਤੁਸੀਂ ਆਖੋਗੇ ਦੇ ਦੇਣੀ।
ਹਾਂਜੀ। ਦੱਸ ਦੇ ਲਵ। ਲਵ ਦੱਸ ਦੇ।
ਪੂਰੇ ਲੱਖ ਦੀ ਜਾਨ।
ਲੱਖ ਦੀ।
ਹਾਂ।
ਚਲੋ, ਜਾਣ ਦੋ। ਪੂਰੇ ਲੱਖ ਦੀ ਝੋਟੀ ਹੈ ਜੀ।
ਝੋਟੀ ਵੇਖ ਲਓ।
ਬਹੁਤ ਸੋਹਣੀ ਝੋਟੀ ਆ। ਇੱਕੋ ਰੰਗ ਨਾਲ ਚੰਗੀ ਹਾਂ।
ਉਹ ਬੱਚਾ ਹੁੰਦਾ ਤੇ ਫਿਰ ਹੋਰ ਗੱਲ ਹੀ ਹੁਣ ਬੱਚਾ ਨਹੀਂ ਅਸੀਂ ਤਦ ਜਾਇਜ਼ ਪਾਤੀ।
ਚਲੋ ਕੋਈ ਕੋਈ ਨਹੀਂ ਕੋਈ ਨਹੀਂ।
ਝੋਟੀ ਤੇ ਐ ਪਾ ਦੀ ਹੁੰਦਾ।
ਬਸ ਠੀਕ ਆ। ਉਹ ਲਿਆਓ ਘਰਾਂ ਦੀ ਪਰਲੀ।
ਆਹ ਵੇਖੋ ਕੀ ਜੁਗਾੜ ਲੱਗਾ ਝੋਟੀ ਝੋਟੀ ਤੇ ਬਹੁਤ ਵਧੀਆ ਹੈ ਇੱਕ ਆਹ ਵੇਖੋ ਪੂਛ ਤੇ ਇੱਕ ਵਾਲ ਨਹੀਂ ਚਿੱਟਾ।
ਹੂੰ। ਨਹੀਂ ਠੀਕ ਆ। ਉਹਨੂੰ ਕਿੰਨਾ ਟਾਈਮ ਹੋ ਗਿਆ ਲਵ?
ਇਹਨੂੰ ਮਹੀਨਾ ਹੋ ਗਿਆ ਸੂਈ ਨੂੰ।
ਇਹਨੂੰ ਕੋਈ ਮਹੀਨਾ ਮਹੀਨਾ ਹੋ ਹੀ ਗਿਆ ਜੇ ਆ ਜੇ ਕਟਾ।
ਮਹੀਨੇ 20 ਦਿਨ ਹੋ ਗਿਆ ਬੱਚਾ ਜੇ।
ਅੱਛਾ ਘਟਾ
ਕੱਟਾ ਮਗਰ ਤੇ।
ਹਾਂਜੀ ਬਾਕੀ ਕੋਈ ਵੀਰ ਆਪਣੀ ਸਮਝਣਾ ਗੱਲ ਹੈ।
ਬਿਲਕੁਲ।
ਇਹਦੇ ਕੋਲ ਦੁੱਧ ਹੋਊ, ਮੈਂ ਕੋ 15 ਕਿਲੋ ਜੋਖ ਹੋਣਾ।
ਅੱਛਾ।
ਚਵਾ ਕੇ ਘੱਲਾਂਗੇ 15 ਕਿਲੋ। ਗਰੰਟੀ ਤੇ 15 ਜੇ ਇੱਥੇ ਆਊ ਤੇ 16 ਕਿਲੋ ਚਵਾ ਕੇ ਘੱਲਾਂਗੇ। ਮੈਂ ਕੋ
15 ਕਿਲੋ ਹੋਊਗਾ ਪੱਕਾ ਹੈ
ਪੱਕਾ ਦੁੱਧ 15 ਕਿਲੋ।
ਮੈਂ ਇਹਨੂੰ ਕੋਈ ਟਾਈਮ ਨਹੀਂ ਅਜੇ।
ਹੂੰ।
ਵੇਖ ਲੋ ਕੋਈ ਥਣਾ ਚ ਨਹੀਂ।
ਇੱਕ ਟਾਈਮ 6 ਵਜੇ ਦੀ ਸਵੇਰ ਦੀ ਚੋਈ ਆ, ਐਡੀ ਨਹੀਂ ਕੋਈ।
ਆ ਜਾਓ ਆ ਜਾਓ ਆ ਜਾਓ।
ਆਹ ਤਾਂ ਵੇਖੋ ਕਿੱਡਾ ਧੱਕ ਧੁੱਪ ਵੇਖੋ ਫਿਰ ਚਵਾਈ ਕਿਤੇ ਭੋਲੀ ਰੂਹ
ਨਹੀਂ ਠੀਕ ਹੈ।
ਫੇਰ ਇਹਦੀ ਗਾੜ ਹੀ 2 2.5 ਕਿਲੋ ਆ।
ਵਰਗੀ।
ਠੀਕ ਆ।
ਢਾਈ ਕਿਲੋ ਤੋਂ ਬਾਹਰ ਹੋਣੀ ਗਾੜ।
ਚਲੋ। ਇਹਦੀ ਫਿਰ ਕੀਮਤ ਆ?
ਜਿੰਨੇ ਦੀ ਆਪਾਂ ਦੇ ਦੇਣਗੇ।
ਬੋਲੋ। ਲਵ। ਬੋਲੋ ਕੀਮਤ।
ਦੱਸੋ।
ਸਵਾ ਦੀ ਦੇ ਦਈਏ।
ਜੈ ਜੀ ਕਰ ਦੋ ਕੰਮ ਹੁਣ।
ਤੁਸੀਂ ਦੱਸ ਦਿਓ ਜਿੰਨੇ ਦੀ ਕਹੋਗੇ ਲਾਸਟ ਲਾ ਪੀਸ ਆ, ਜਿੰਨੇ ਦੀ ਕਹੋਗੇ ਦੇ ਦੇਣੀ।
ਲਵ ਦੱਸ ਦੇ।
ਤੁਸੀਂ ਦੱਸ ਦਿਓ।
ਚਲੋ ਇੱਕ 15 ਦੇ।
ਇੱਕ ਦੇ ਦਾਂਗੇ।
ਠੀਕ ਆ?
ਦੇ ਦਾਂਗੇ ਇੱਕ 15 ਦੀ ਦੇ ਦਾਂਗੇ।
ਚਲੋ ਜਾਣ ਦਿਓ।
ਇੱਕ ਬਸ ਹੁਣ ਇੱਥੋਂ 500 ਰੁਪਏ ਛੂਟ ਹੀ ਆ।
ਬਸ ਠੀਕ ਆ। ਚਲੋ ਠੀਕ ਆ।
ਹਾਂ ਨਾ।
ਚਲੋ ਬਸ ਆਹੀ ਪਸ਼ੂ ਆ।
ਆਹੋ।
ਹਾਂਜੀ ਇਹੀ ਪੁੱਛੋ।
ਲਿਖੇ ਜੀ ਆਹੀ ਪਸ਼ੂ ਸੇਲ ਆ। ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਨਾ ਜੀ।
ਹਾਂਜੀ ਹਾਂਜੀ ਆਪਣੀ ਤਸੱਲੀ ਕਰੋ ਵੀਰ ਜੀ ਬਸ।
ਹਾਂ ਚਲੋ।
ਦੋ ਟਾਈਮ।
ਬੋਲੋ ਨੰਬਰ। ਨੰਬਰ ਬੋਲ ਦਿਓ।
ਨੰਬਰ ਹੈਗਾ 7696 36 92 62 ਪਿੰਡ ਹੈਗਾ ਪੰਡੋਰੀ ਵੜੈਚ ਜ਼ਿਲ੍ਹਾ ਅੰਮ੍ਰਿਤਸਰ ਤਹਿਸੀਲ ਵੀ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਬਸ।